ਲੋ ਅੱਜ ਫੇਰ ਪਹੁੰਚ ਗਈ ਖਨੌਰੀ ਬਾਰਡਰ ਤੇ ਪੁਲਿਸ ਤੇ ਨਾਲ ਸੀ ਡਾਕਟਰਾਂ ਦੀ ਟੀਮ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਗੱਲਾਂ ਜਗਜੀਤ ਡੱਲੇਵਾਲ ਨੂੰ ਆਖ ਦਿੱਤੀਆਂ, ਜਿਸ ਤੋਂ ਬਾਅਦ ਕਿਸਾਨਾਂ ਦੀ ਚਿੰਤਾ ਵੱਧ ਚੁੱਕੀ ਹੈ। ਆਖਰ ਕੀ ਕੁਝ ਕਿਹਾ ਡਾਕਟਰਾਂ ਦੇ ਵੱਲੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਗਜੀਤ ਡੱਲੇਵਾਲ ਨੂੰ, ਜਿਸ ਤੋਂ ਬਾਅਦ ਕਿਸਾਨਾਂ ਦੀ ਨੀਂਦ ਉੱਡ ਗਈ ਹੈ। ਤੁਹਾਨੂੰ ਖੁਦ ਸੁਣਾਉਂਦੇ ਹਾਂ ਜੋ ਡਾਕਟਰਾਂ ਤੇ ਜਗਜੀਤ ਡੱਲੇਵਾਲ ਵਿਚਾਲੇ ਗੱਲਬਾਤ ਹੋਈ ਹੈ।
ਤਾਂ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰਵਿਜ਼ਨ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ।
ਜਾਰੀ ਹੈ।
ਹਾਂਜੀ ਸਰ।
ਡਾਕਟਰਾਂ ਦੀ ਸੁਪਰਵਿਜ਼ਨ 'ਚ ਹੀ ਜਾਰੀ ਹੈ ਜੀ।
ਅੱਛਾ,
ਨਹੀਂ, ਡਾਕਟਰਾਂ ਦੀ ਸੁਪਰਵਿਜ਼ਨ ਚ ਹੈਗਾ ਪ੍ਰਧਾਨ ਜੀ, ਨਾ ਤਾਂ ਤੁਸੀਂ ਸੁਪਰਵਿਜ਼ਨ ਆ, ਮੋਨੀਟਰ ਨਾਲ ਥੋੜੀ ਸੁਪਰਵਿਜ਼ਨ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਹਾਂ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ।
ਹਾਂ।
ਉਹਦੇ ਟੈਸਟ ਦੇਖੋ।
ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਹਾਂਜੀ ਹਾਂ,
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟ੍ਰੀਟਮੈਂਟ ਹੈ, ਇਹ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ।
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਕਿ ਚੇਨ ਛੇਤੀ ਉਰਾ ਟੁੱਟ ਜੇ ਸਰ।
ਹਾਂ, ਜਿਹੜੀ ਨਾ ਪ੍ਰਧਾਨ ਜੀ, ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ, ਮਤਲਬ ਇਹੀ ਜਦੋਂ ਅਸੀਂ ਪੁੱਛਦੇ ਆ ਤੇ ਇਹ ਇਹੀ ਕਹਿੰਦੇ ਆ, ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਮਨਾਓ ਜੀ। ਅਸੀਂ ਕਿਹਾ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜ਼ਿਆਦਾ।
ਜਗ੍ਹਾ ਤੁਹਾਡੀ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ।
ਹਾਂ,
ਅਸੀਂ ਤੇ ਸਿਰਫ ਬੇਨਤੀ ਇਹ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ, ਕਿਤੋਂ ਦੇ ਵੀ ਡਾਕਟਰ ਹੋਣ ਸਰ। ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਾਲੇ ਮਾਹੌਲ।
ਤਾਂ ਤੇ ਦੇਖੋ ਇਹੀ ਹੈ ਸਿਹਤ ਵਾਸਤੇ, ਤੁਹਾਡੇ ਸਿਹਤ ਵਾਸਤੇ ਹੀ ਵੀ ਹੋਰ
ਨਹੀਂ, ਜੇ ਇੱਥੇ ਨਹੀਂ, ਇੱਕ ਮਿੰਟ, ਇੱਕ ਮਿੰਟ, ਜੇ ਅਦਰਵਾਈਜ਼ ਇੱਥੇ ਤੇ ਕਿਤੇ ਕਿਤੇ
ਹਾਂ, ਉਹ ਤਾਂ ਅਸੀਂ ਤਾਂ ਇੱਥੇ ਵੀ ਸਰ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਿਜ਼ਨ ਨਹੀਂ, ਜੋ ਵੀ ਇਨਵੈਸਟੀਗੇਸ਼ਨਾਂ ਨੇ, ਟ੍ਰੀਟਮੈਂਟ ਤਾਂ ਅਸੀਂ ਤੁਹਾਡੇ ਤੋਂ ਬਿਨਾਂ ਪੁੱਛੇ ਦੇਵਾਂਗੇ ਜੀ ਸਰ, ਜੋ ਵੀ।
ਇੱਥੇ ਵੀ, ਹਾਂਜੀ, ਇੱਥੇ ਵੀ ਸਾਰੀ ਪ੍ਰੋਵਾਈਡ ਕਰ ਸਕਦੇ ਹਾਂ। ਹਾਂਜੀ, ਇੱਥੇ ਵੀ ਆਪਾਂ ਦੇ ਦਈਏ ਨਾ ਜੀ ਸਾਈਡ ਤੇ, ਇੱਥੇ ਵੀ ਡ੍ਰਿਪ, ਇੱਥੇ ਵੀ ਡ੍ਰਿਪ।
ਇੱਥੇ ਵੀ ਡ੍ਰਿਪ ਲੱਗ ਜਾਏ। ਹਾਂਜੀ, ਬੇਸਿਕਲੀ ਤਾਂ ਡ੍ਰਿਪ ਤੋਂ ਹੀ।
ਤਾਂ ਤੁਸੀਂ ਸੁਣਿਆ ਜਗਜੀਤ ਡੱਲੇਵਾਲ ਨੂੰ ਡਾਕਟਰਾਂ ਦੇ ਵੱਲੋਂ ਸਲਾਹ ਦਿੱਤੀ ਗਈ ਆ, ਕਹਿੰਦੇ ਤੁਸੀਂ ਮੈਡੀਕਲ ਟ੍ਰੀਟਮੈਂਟ ਜ਼ਰੂਰ ਲਓ, ਤੁਸੀਂ ਡਾਕਟਰੀ ਟ੍ਰੀਟਮੈਂਟ ਜ਼ਰੂਰ ਲਓ, ਭਾਵੇਂ ਤੁਸੀਂ ਮੂੰਹ ਦੇ ਜ਼ਰੀਏ ਕੁਝ ਨਾ ਖਾਓ, ਤੁਸੀਂ ਮਰਨ ਵਰਤ ਤੇ ਬੈਠੇ ਹੋ, ਪਰ ਤੁਸੀਂ ਟ੍ਰੀਟਮੈਂਟ ਜ਼ਰੂਰ ਲਓ ਤੁਸੀਂ, ਕਿਉਂਕਿ ਸਿਹਤ ਜਿਹੜੀ ਹੈ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। 13 ਫਰਵਰੀ ਤੋਂ ਕਿਸਾਨ ਬੈਠੇ ਨੇ, ਕਿਸਾਨੀ ਅੰਦੋਲਨ ਚੱਲ ਰਿਹਾ, ਪਰ 33ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪਹੁੰਚ ਗਿਆ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ। ਸੁਪਰੀਮ ਕੋਰਟ ਨੇ ਸਰਕਾਰ ਨੂੰ ਫਟਕਾਰ ਵੀ ਲਗਾਈ ਹੈ ਤੇ ਨਾਲ ਹੀ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ। ਪੰਜਾਬ ਸਰਕਾਰ ਨੇ ਕਿਹਾ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਅੰਦੋਲਨ ਦੇ ਵਿੱਚੋਂ ਚੱਕ ਕੇ ਲੈ ਕੇ ਗਏ ਤਾਂ ਨੁਕਸਾਨ ਹੋ ਸਕਦਾ। ਪਰ ਪੰਜਾਬ ਸਰਕਾਰ ਦੇ ਇਸ ਬਿਆਨ ਤੋਂ ਬਾਅਦ ਸੁਪਰੀਮ ਕੋਰਟ ਸੰਤੁਸ਼ਟ ਨਜ਼ਰ ਨਹੀਂ ਆਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਕੇਂਦਰ ਦੀ ਲੋੜ ਪੈਂਦੀ ਆ ਕਿਸੇ ਤਰੀਕੇ ਦੀ ਮਦਦ ਦੀ, ਤਾਂ ਮਦਦ ਕੇਂਦਰ ਤੋਂ ਲੈ ਲਓ ਤੁਸੀਂ, ਪਰ ਜਗਜੀਤ ਸਿੰਘ ਡੱਲੇਵਾਲ ਦਾ ਟ੍ਰੀਟਮੈਂਟ ਕਰਾਓ। ਤਾਂ ਹੁਣ ਪੰਜਾਬ ਸਰਕਾਰ ਕਿਸੇ ਵੇਲੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ, ਪ੍ਰਸ਼ਾਸਨ ਕਿਸੇ ਵੇਲੇ ਵੀ ਜਗਜੀਤ ਡੱਲੇਵਾਲ ਨੂੰ ਉੱਥੋਂ ਖਨੌਰੀ ਬਾਰਡਰ ਤੋਂ ਚੱਕ ਕੇ ਹਸਪਤਾਲ ਦੇ ਵਿੱਚ ਲਿਜਾ ਸਕਦਾ। ਪਰ ਕਿਸਾਨ ਜਿਹੜੇ ਨੇ ਉਹ ਵੀ ਤਿਆਰ ਬਰ ਤਿਆਰ ਨੇ, ਡਾਂਗਾ ਲੈ ਕੇ ਖੜੇ ਨੇ, ਕਹਿੰਦੇ ਸਾਡੇ ਲਾਸ਼ਾਂ ਦੇ ਉੱਪਰ ਦੀ ਜਾਣਾ ਪਵੇਗਾ। ਦੇਖਣ ਵਾਲੀ ਗੱਲ ਰਹੇਗੀ ਆਖਰ ਅੰਦੋਲਨ ਹੁਣ ਜਾਵੇਗਾ ਕਿੱਧਰ ਨੂੰ।